ਗੁੱਡ ਮਾਰਨਿੰਗ ਜੀ ਮਿੱਤਰੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲਾਂਗੇ ਜੀ ਟਰੈਕਟਰ ਲੈਣ ਸੰਗਰੂਰੋਂ, ਤੇ ਚੱਲ ਕੇ ਆਪਾਂ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਟਰੈਕਟਰ ਦੇ। ਤੇ ਆਪਣੇ ਸੈਕਿੰਡ ਹੈਂਡ ਟਰੈਕਟਰ ਹੀ ਲਿੱਤਾ ਗਾ, ਕਿਸੇ ਜ਼ਿਮੀਂਦਾਰ ਦਾ ਘਰੇ ਰੱਖਿਆ ਹੋਇਆ ਸੀਗਾ, ਤੇ ਉਹਨਾਂ ਨੂੰ ਲੋੜ ਸੀ 3 ਸਪੀਡ ਦੀ, ਤੇ ਉਹਨਾਂ ਨੇ ਲੈ ਲਿਆ 3 ਸਪੀਡ ਤੇ ਏਜੰਸੀ 'ਚ ਕਟਾਤਾ ਸੀ। ਤੇ ਆਪਾਂ ਏਜੰਸੀ ਚਲੇ ਗਏ ਸੀ ਟਾਈਮ 'ਤੇ, ਤੇ ਚੱਲ ਕੇ ਆਪਾਂ ਨੂੰ ਉੱਥੇ ਮਿਲ ਗਿਆ ਟਰੈਕਟਰ ਟਾਈਮ 'ਤੇ, ਘਰੇ ਰੱਖਿਆ ਹੋਇਆ ਵਧੀਆ ਟਰੈਕਟਰ ਆ। ਬਾਈ ਕਹਿੰਦੇ ਵੀ ਸਾਨੂੰ 3 ਸਪੀਡ ਦੀ ਲੋੜ ਸੀ, ਤਾਂ ਕਰਕੇ ਆਪਣੇ ਲੈ ਲਿਆ। ਤੇ ਹੁਣ ਆਪਾਂ ਤੁਹਾਨੂੰ ਉੱਥੇ ਚੱਲ ਕੇ ਏਜੰਸੀ 'ਚ ਹੀ ਮਿਲਾਂਗੇ, ਏਜੰਸੀ 'ਚ ਹੀ ਕਰਾਵਾਂਗੇ ਦਰਸ਼ਨ। ਤੇ ਅੱਜ ਮੌਸਮ ਹੋ ਗਿਆ ਜੀ ਧੁੰਦ ਵਾਲਾ, ਤੇ ਧੁੰਦ ਹੀ ਪੈ ਰਹੀ ਹੈ ਸਾਰੀ ਸਵੇਰ ਦੀ। ਹੁਣ ਮਾੜਾ ਸੂਰਜ ਦਾ ਚਮਕਾਰਾ ਜਿਹਾ ਨਿਕਲਿਆ। ਤੇ ਆਹ ਬੰਦੇ ਲੱਗੇ ਹੋਏ ਨੇ ਆਪਦੇ ਬਾਹਰ ਚੋਂ ਸਾਫ਼ ਕਰਨ, ਤੇ ਇਹਦਾ ਸੀਰੀ ਲੱਗਿਆ ਹੋਇਆ ਮਿੱਠੂ ਸਿੰਘ ਦਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਚੱਲ ਕੇ ਘੁੱਟ ਚਾਹ ਚੂਹ ਪੀ ਲਈਏ, ਠੰਡ ਜੀ ਕਾਫੀ ਹੋਈ ਪਈ ਆ। ਤੇ ਕਰੀਏ ਮਾੜਾ ਸਰੀਰ ਨੂੰ ਸੈੱਟ, ਤੇ ਫੇਰ ਦੇਖਦੇ ਹਾਂ ਜੇ ਨਹਾ ਲਿਆ ਹੋਇਆ ਭਰਾ, ਤੇ ਫਿਰ ਨਿਕਲਦੇ ਹਾਂ ਜੀ ਤਿਆਰ ਹੋ ਰੈਡੀ ਸ਼ੈਡੀ ਹੋ ਕੇ। ਆਪਾਂ ਤਾਂ ਹੋਏ ਬੈਠੇ ਹਾਂ, ਤੇ ਉਹਨੂੰ ਦੇਖਦੇ ਹਾਂ ਵੀ ਹੋ ਗਿਆ, ਤੇ ਫਿਰ ਆਪਾਂ ਨਿਕਲਦੇ ਹਾਂ ਜੀ ਸੰਗਰੂਰ ਨੂੰ, ਲੈ ਕੇ ਉਹਨਾਂ ਟਰੈਕਟਰ ਹੱਕ ਕੇ ਹਿਸਾਬ ਕਿਤਾਬ ਕਰਕੇ ਪੂਰਾ। ਉਰੇ ਬਣਾਵਾਂਗੇ ਆਪਾਂ ਮਸ਼ੀਨਰੀ ਖੜਨ ਵਾਲਾ ਜੁਗਾੜ ਜੀ ਸਾਰੇ। ਤੇ ਇੱਥੇ ਮੂਹਰੇ ਆਪਾਂ ਜਗ੍ਹਾ 'ਤੇ ਬਣਾਵਾਂਗੇ ਜੀ ਕਮਰਾ, ਨਾਲ ਉਹਦੇ ਸਾਰਾ ਇੱਧਰ ਨੂੰ ਬਰਾਂਡਾ, ਤੇ ਆਹ ਰਹਿ ਜੂ ਸਾਰਾ ਵਿਹੜਾ ਜੀ। ਤੇ ਮਸ਼ੀਨਰੀ ਖੜਨ ਦਾ ਜੁਗਾੜ ਵੀ ਵਧੀਆ ਹੋ ਜੂ, ਤੇ ਨਾਲੇ ਇੱਥੇ ਪਾਰਕ ਪੂਰਕ ਲਾ ਦਾਂਗੇ ਵਧੀਆ, ਬੂਟਾ ਬਾਟਾ ਲੱਗ ਜੂ ਕੋਈ ਛਾਂ ਵਾਲਾ ਵਧੀਆ। ਮਾਤਾ ਖੜੀ ਆਪਦਾ ਕੰਮ ਕਰੀ ਜਾਂਦੀ ਆ, ਤੇ ਉਹ ਖੜੀ ਆ ਆਪਣੀ ਰਾਣੀ ਸੁੰਦਰਾ। ਲਓ ਜੀ, ਸਵਰਾਜ ਏਜੰਸੀ ਵਾਲਿਆਂ ਦਾ ਆਪਾਂ ਨੇ ਟਰੈਕਟਰ ਖਰੀਦ ਲਿਆ, ਉਹ ਸੋਨਾਲੀਕਾ 750 ਆਉਂਦਾ, ਤੇ ਪੇਮੈਂਟ ਆਪਣੇ ਕਰਤੀ। ਤੇ ਜ਼ਿਆਦਾ ਆਪਾਂ ਲਾਈਵ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਥੋੜ੍ਹੀ ਜਿਹੀ ਘਰੇ ਪ੍ਰੋਬਲਮ ਦਿੱਕਤ ਚੱਲਦੀ ਆ। ਤੇ ਇਹ ਆ ਗਈ ਸਵਰਾਜ ਬਾਜਵੇ ਵਾਲਿਆਂ ਦੀ ਏਜੰਸੀ, ਤੇ ਇਹ ਆ ਗਿਆ ਟਰੈਕਟਰ ਜੀ ਆਪਣੇ ਲੈ ਲਿਆ ਜਿਹੜਾ 750 DI Sonalika. ਤੇ ਇਹਦੀ ਕਰਾਉਣੇ ਆਪਾਂ ਹੁਣ ਫੋਟੋ ਫਾਟੋ। ਭਰਾ ਆਪਣਾ ਲਾ ਰਿਹਾ ਸੈੱਟ ਕਰਕੇ। ਆਹ ਟਰੈਕਟਰ ਆ ਜੀ, ਆਹ ਸਵਰਾਜ ਵਾਲਿਆਂ ਦੀ ਏਜੰਸੀ ਆ ਗਈ ਸੰਗਰੂਰ।
ਤੇ ਕਰਾਉਣੇ ਹੁਣ ਆਪਾਂ ਫਿਰ ਫੋਟੋ। ਠੀਕ ਆ।
ਲਓ ਜੀ, ਇਹਨਾਂ ਤੋਂ ਵੀਰਾਂ ਤੋਂ ਟਰੈਕਟਰ ਲੈਤਾ ਆਪਾਂ ਨੇ। ਇਹ ਮੇਰੇ ਭਰਾ ਚਾਬੀ ਨਾਲ ਫੋਟੋ ਕਰਾ ਰਿਹਾ। ਇਹ ਸਵਰਾਜ ਕੰਪਨੀ ਦੇ ਵਿੱਚੋਂ ਲੈਤਾ ਗਾ ਆਪਾਂ ਨੇ, ਆਪਣਾ ਸੰਗਰੂਰ ਤੋਂ ਜੀ। ਚਲੋ ਠੀਕ ਹੈ ਜੀ।
ਲਓ ਜੀ, ਆਹ ਲੈ ਲਿਆ ਤੇ ਕਰ ਲਓ ਚੈੱਕ, ਘੈਂਟ ਹੈਗਾ। ਵਧਾਈਆਂ ਤਾਂ ਹੁਣ ਹੋ ਗਈਆਂ ਆਪਣੀਆਂ ਤੇ ਤੁਹਾਨੂੰ ਸਾਰਿਆਂ ਨੂੰ ਵੀ ਵਧਾਈਆਂ ਆਪਣੇ ਵੱਲੋਂ। ਤੇ ਲਓ ਜੀ, DI 750 Sonalika model ਇਹ 4 ਹੈਗਾ ਤੇ ਟਾਇਰ ਚੱਲ ਇਹਦੇ ਆਪਾਂ ਲਵਾ ਦਾਂਗੇ। ਆਪਾਂ ਨੂੰ ਠੀਕ ਵਧੀਆ ਰੇਟ ਮਿਲਿਆ। ਇੱਕ ਕਿਸਾਨ ਵੱਲੋਂ ਆਇਆ ਹੋਇਆ ਟਰੈਕਟਰ ਹੈਗਾ। ਉਹਨੇ ਵੀਰ ਨੇ 3 ਸਪੀਡ ਲੈਤਾ ਗਾ ਤੇ ਤਾਂ ਕਰਕੇ ਉਹ ਵਿੱਚ ਦੇ ਗਿਆ ਤੇ ਆਪਾਂ ਮੌਕੇ 'ਤੇ ਪਹੁੰਚ ਗਏ ਤੇ ਆਪਾਂ ਨੂੰ ਫਿੱਟ ਆ ਗਿਆ ਟਰੈਕਟਰ, ਘਰ ਹੀ ਰੱਖਿਆ ਹੋਇਆ ਸੀ ਵੀਰ ਦਾ ਤੇ ਤਾਂ ਕਰਕੇ ਫਿਰ ਆਪਾਂ ਨੇ
ਬਣ ਗਿਆ, ਸਾਫ ਪਿਆ।
ਲੈ ਲਿਆ ਇਹ। ਤੇ ਚੈੱਕ ਕਰ ਲਓ ਜੀ, ਲੁੱਕ ਘੈਂਟ ਹੈਗੀ ਟਰੈਕਟਰ ਦੀ। ਆਪਾਂ ਨੂੰ ਪਸੰਦ ਆਇਆ ਟਰੈਕਟਰ ਤੇ ਆਪਾਂ ਨੇ ਲੈ ਜੀ ਲੈਤਾ ਖਰੀਦ। ਤੇ ਆਪਣੀ ਖੇਤੀਬਾੜੀ ਨੂੰ ਮਰਦਾ ਨਹੀਂ ਹੈਗਾ। ਤੇ ਘੈਂਟ ਆ ਜੀ ਲੁੱਕ, ਗੱਲਬਾਤ ਮਿੱਤਰੋ। ਆਹ ਖਰੀਦ ਲਿਆ ਤੇ ਹੁਣ ਚੱਲਦੇ ਆਪਾਂ ਧੂਰੀ ਕਚਹਿਰੀਆਂ 'ਚ, ਚੱਲ ਕੇ ਕਰਾਉਣੇ ਆ ਐਫੀਡੈਵਿਟ। ਬਾਈ ਉਹ ਆਪਣੇ ਪਿੰਡ ਕੋਲ ਦਾ ਹੀ ਆ ਤੇ ਕਹਿੰਦਾ ਬਾਈ, ਕਹਿੰਦਾ ਕਚਹਿਰੀਆਂ 'ਚ ਆ ਜਾਓ, ਕਹਿੰਦਾ ਆਪਾਂ ਕਰਾ ਦਿੰਦੇ ਆ ਐਫੀਡੈਵਿਟ। ਤੇ ਚੱਲਦੇ ਆ ਹੁਣ ਪੰਪ ਤੋਂ, ਪਹਿਲਾਂ ਤਾਂ ਇਹਦੀ ਕਰਾਉਣੇ ਟੈਂਕੀ ਫੁੱਲ ਚੱਲ ਕੇ। ਲਓ ਜੀ, ਨਿਕਲ ਗਏ। ਲਓ ਜੀ, ਜਾਂਦਾ ਵੜਦਾ ਥਾ ਇਹ ਸੋਨਾਲੀਕਾ 750 DI। ਲਓ ਜੀ, ਆ ਜਾ ਰਿਹਾ ਝੋਟਾ, ਆ ਜਾਂਦਾ ਗਾ ਵੜਦਾ ਥਾ ਇਹ। ਕਰਾਉਣਾ ਟੋਬਰ ਦੀ ਟੈਂਕੀ ਫੁੱਲ ਹੁਣ ਚੱਲ ਕੇ ਆਪਾਂ। ਟਰੈਕਟਰ ਬਹੁਤ ਸਾਫ਼ ਆ ਜੀ, ਐਦੂੰ ਸਾਫ਼ ਤਾਂ ਆਪਾਂ ਨੂੰ ਮੈਂ ਤਾਂ ਕਹਿੰਦਾ ਨਹੀਂ ਸੀ ਵੀ ਮਿਲ ਜਾਂਦਾ, ਪਰ ਟਰੈਕਟਰ ਬਹੁਤ ਸਾਫ਼ ਮਿਲ ਗਿਆ ਆਪਾਂ ਨੂੰ। ਚਲੋ ਇੰਨਾ ਵੀ ਵਧੀਆ। ਲਓ ਜੀ, ਪੰਪ ਤੇ ਆ ਗਏ, ਆਹ ਖੜਾ। ਟੈਂਕੀ ਫੁੱਲ ਕਰਾਉਣ ਲੱਗੇ ਆਂਗੇ ਤੇ ਭਰਾ ਲਾ। ਕਰਾਈ ਨਹੀਂ ਟੈਂਕੀ ਫੁੱਲ?
ਲਓ ਜੀ, ਟੈਂਕੀ ਫੁੱਲ ਕਰਾਉਣ ਲੱਗੇ ਆ ਤੇ ਉਹ ਖੜੀ ਆਪਣੀ ਗੱਡੀ। ਚੱਲ ਦੇਖਦੇ ਹਾਂ ਕਿੰਨੇ ਦੀ ਫੁੱਲ ਹੁੰਦੀ ਹੈ ਟੈਂਕੀ। ਹਾਂ ਠੀਕ ਆ, ਜੱਜ ਦਾ ਉਹ ਟਾਇਰ ਟੂਰ ਪਵਾ ਕੇ ਬਣ ਜੂ ਗੱਲ ਘੈਂਟ। ਹੋਰ ਹੁਣ ਟੈਂਕੀ ਫੁੱਲ ਕਰਾਉਣ ਖੜੇ ਸੀਗੇ ਜੀ ਪੰਪ ਤੇ। ਲਓ ਜੀ, ਪਵਾ ਲਿਆ ਤੇ ਚੱਲਦੇ ਆਪਾਂ ਹੁਣ ਕਚਹਿਰੀਆਂ 'ਚ ਹੀ ਮਿਲਦੇ ਆ ਚੱਲ ਕੇ। ਇਹ ਇਸ ਸਾਈਡ ਧੂਰੀ ਪੈ ਜਾਂਦਾ ਜੀ, ਇਸ ਸਾਈਡ ਸੰਗਰੂਰ ਪੈ ਜਾਂਦਾ। ਸੰਗਰੂਰ ਤੋਂ ਆਪਾਂ ਨਿਕਲ ਆਏ।
ਧੂਰੀ ਆਪਾਂ ਮਲੇਰਕੋਟਲੇ ਰੋਡ ਤੇ ਜਾਣਾ ਲੱਗ
ਲਓ ਜੀ, ਧੂਰੀ ਆ ਗਏ ਆਪਾਂ। ਕਰਾਉਣੇ ਆ ਐਫੀਡੈਵਿਟ, ਕੀ ਕਰਨ ਦਾ ਉੱਥੇ ਚੱਲ ਕੇ ਦਿਖਾਉਣੇ ਆ ਫਿਰ। ਆ ਗਏ ਧੂਰੀ ਆ ਗਏ ਆਪਾਂ ਤੇ ਆਹ ਲਾਤੀ ਆਪਣੇ ਗੱਡੀ ਸਾਈਡ ਤੇ ਜਮਾ, ਟਰੈਕਟਰ ਵੀ ਆਪਣਾ ਸਾਈਡ ਤੇ ਖੜਾ। ਤੇ ਆਹ ਆ ਗਿਆ ਸਵਰਾਜ ਟਰੈਕਟਰ ਵਾਲਿਆਂ ਦੀ ਏਜੰਸੀ ਤੇ ਉਹ ਖੜਾ ਭਰਾ ਮੇਰਾ। ਤੇ ਚੱਲਦੇ ਅੰਦਰ, ਚੱਲ ਕੇ ਕੀ ਗੱਲਬਾਤ ਕਰਦੇ ਨੇ। ਸੰਗਰੂਰ ਤੋਂ ਚੱਲ ਕੇ ਆਪਾਂ ਧੂਰੀ ਆ ਗਏ, ਧੂਰੀ ਸਵਰਾਜ ਵਾਲਿਆਂ ਦੇ। ਗੱਡੀਆਂ ਦੇਖੋ ਕਿਵੇਂ ਲਾਈਨ 'ਚ ਲੱਗੀਆਂ ਪਈਆਂ ਨੇ। ਛੁੱਟੀ ਮਿਲੀ ਆ ਸਕੂਲਾਂ ਨੂੰ, ਲਾਈਨ ਵਾਰ ਆ ਰਹੀਆਂ ਸਕੂਲ ਵਾਲੀਆਂ ਗੱਡੀਆਂ। ਲਓ ਜੀ, ਆਪਾਂ ਆ ਗਏ ਸੀ ਕਚਹਿਰੀਆਂ। ਆ ਬਾਈ ਸਟਾਮ ਲਿਖਣ ਲੱਗਿਆ, ਇਹਦੇ ਕੋਲ ਆਪਾਂ ਨੇ ਟਰੈਕਟਰ ਲਿਆ ਬਾਈ ਕੋਲੋਂ ਧੂਰੀ ਕਚਹਿਰੀਆਂ 'ਚ।
ਆਈ ਰਜਿਸਟਰੀ ਲੈਣੀ ਨਹੀਂ ਆਇਆ। ਹਾਂਜੀ ਹਾਂਜੀ, ਆਊ ਫੇਰ ਮੈਡਮ। ਜਿਹੜਾ ਤੁਸੀਂ ਕਰਦੇ ਜੀ ਤੁਹਾਡਾ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਕਾਲੇ ਕੋਲੇ, ਮਿੱਤਰ ਕੋਲੇ ਰੁਕੇ ਸੀ, ਸੀਪੇ ਕੋਲੇ। ਤੇ ਮੈਂ ਚੱਲ ਇਹਦੇ ਵੀ ਕਰਾ ਦਈਏ ਦਰਸ਼ਨ, ਕੱਲ੍ਹ ਇਹੀ ਦੇਖ ਕੇ ਆਏ ਸੀਗੇ। ਮੈਂ ਹਾਂ ਲਿਆ ਕੇ ਪਹਿਲਾਂ ਹੀ ਨਹੀਂ ਕਰਾ ਦਈਏ ਦਰਸ਼ਨ ਵੀ ਹਾਂ ਲਿਆਂਦਾ ਲਿਆ, ਆਹ ਲੈ ਲਿਆ ਯਾਰ ਆਪਾਂ ਨੇ। ਜਿੰਨੀ ਕੁ ਆਪਣੀ ਉਹ ਸੀ ਹੈਸੀਅਤ ਦੇ ਮੁਤਾਬਕ, ਮਰਦਾ ਨਹੀਂ ਹੈਗਾ, ਵਧੀਆ ਤਗੜਾ ਟਰੈਕਟਰ ਆ। ਬਾਈਆਂ ਨੇ ਦੱਸਿਆ ਬਾਕੀ ਆਪਾਂ ਨੂੰ ਸਾਰੀ ਗੱਲਬਾਤ ਹੈ ਨਾ। ਤੇ ਪਿੰਡ ਚੱਲਦੇ ਆ ਫਿਰ, ਚੱਲ ਕੇ ਗੁਰਦੁਆਰੇ ਕਰਾਉਂਦੇ ਆ ਦਾ ਅਰਦਾਸ ਜੇ ਬਾਬਾ ਕਰੂਗਾ। ਤੇ ਆਹ ਟਰੈਕਟਰ ਆ ਦੇਖ ਲਓ ਤੁਸੀਂ ਬਾਈ, ਗੱਲਬਾਤ ਯਾਰ ਆਹ ਲਿਆਂਦਾ ਆਪਣੇ।
ਲੈ ਬਾਈ, ਕਰ ਲਓ ਚੈੱਕ। ਹੋਰ ਸੀਪੇ, ਕਿਵੇਂ ਲੱਗਿਆ ਬਾਈ?
ਵਧੀਆ, ਓਕੇ।
ਓਕੇ, ਇੱਧਰ ਨੂੰ ਝਾਕ ਕੇ ਕਹਿ ਯਾਰ।
ਓਕੇ ਓਕੇ ਜਮਾ ਫਸਟ ਕਲਾਸ।
ਠੀਕ ਆ, ਠੀਕ ਆ ਬਾਈ।
ਜਿਹੜੀਆਂ ਫੁੱਟਾਂ ਵਿੱਚ ਨਾ ਲੀਡ ਨਹੀਂ
ਉਹ ਲੈ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੈਗਾ ਤੇ ਬਣਾਤੀ ਘੈਂਟ ਗੱਲਬਾਤ। ਵਾਹਿਗੁਰੂ ਰੱਖੇ ਚੜ੍ਹਦੀ ਕਲਾ ਚ। ਆਹ ਆਪਣੇ ਮਿੱਤਰ ਦਾ ਘਰ ਆ ਗਿਆ ਜੀ, ਕਾਲੇ ਬੁਲੇ ਸੀਪੇ ਦਾ ਖੇਤਾਂ 'ਚ
ਨਾਲੇ ਕਹਿੰਦਾ ਹੈਗੀਆਂ ਨੇ ਲੀਡ ਕਿਉਂ ਮਾਰੀ ਜਾਂਦਾ ਦਿਖਾਉਣਾ।
ਉਹ ਅਗਲਾ ਕਹਿੰਦਾ ਵੀ ਇੱਧਰਲੀ ਹਾਂ ਆ ਜਾਓ, ਕਹਿੰਦਾ ਬਾਈ, ਕਹਿੰਦਾ ਮੇਰਾ ਨਾਂ ਨਾ ਲਓ।
ਘਰ ਆ ਬਾਰੇ ਬਾਰੇ। ਤੇ ਦੇਖ ਲਓ ਜੀ ਕਿਵੇਂ ਆ, ਤੁਹਾਨੂੰ ਕਿਵੇਂ ਲੱਗਿਆ?
ਅੱਛਾ ਯਾਰ, ਜੇ ਪਟਿਆਲੇ ਜਾਵੇ ਨਾ, ਦੂਆ ਸਮਾਨ ਤਾਂ ਫੇਰ ਲਿਆ ਕੋਈ ਸਮਾਨ ਨਹੀਂ ਹੈਗਾ ਜਿਹੜਾ 2-4 ਹਜ਼ਾਰ ਦਾ ਵੀ ਨਹੀਂ ਹੈਗਾ, 2000 ਦਾ ਵੀ ਨਹੀਂ ਬਣਦਾ ਜਿੰਨਾ ਕਹਿੰਦਾ ਬੁੱਲੇ ਉਹਨਾਂ ਕੋਲ ਹੈਗੇ ਦੋ ਤਿੰਨ ਬੁੱਲੇ ਪਏ ਨੇ ਯਾਰ।
ਆਹ ਲਿਆਂਦਾ ਆਪਣੇ। ਲਓ ਜੀ, ਬਾਕੀ ਹੁਣ ਤੁਹਾਡੇ ਤੇ ਹੱਥ ਆ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਬਸ ਹੁਣ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ ਇਹਦਾ ਥੋੜ੍ਹਾ ਥੋੜ੍ਹਾ ਕੰਮ ਕਰਾਈ ਚੱਲਾਂਗੇ, ਮੋਡੀਫਾਈ ਇਹਨੂੰ ਫੁੱਲ ਕਰਾਂਗੇ।
ਹੱਥ ਪਕਾਈ ਕੋਈ ਕਮੀ ਪਈ ਹੋਈ, ਝੂਟਾ ਪਈ ਤੂੰ ਪਟਿਆਲਾ ਕਰ ਲਾਂਗੇ ਰਿਸਕੀ।
ਸ਼ੌਂਕ ਨਾਲ ਹੀ ਰੱਖਣਾ ਝੋਟਾ ਆਪਣੇ। ਤੇ ਆਹ ਖੜ੍ਹੀ ਆ ਗੱਡੀ ਆਪਣੀ, ਆਪਾਂ ਵੀ ਨਾਲ ਨਾਲ ਹੀ ਆਏ ਆਂਗੇ।
ਬੁੱਲਾ ਹੋ ਗਿਆ, ਉਹ ਸੋਹ ਹੋ ਗਏ, ਲਾਈਟਾਂ ਹੋ ਗਈਆਂ, ਉਹਦੇ ਜਿਹੜਾ ਸੋਨਾਲੀਕਾ ਲੱਗਿਆ ਜਿੱਤੇ ਤੇਰਾ ਟਾਇਰ ਜਾ ਗਿਆ ਲੱਗਿਆ, ਸਟਿੱਕਰ ਹੋ ਗਿਆ।
ਭਰਾ ਟਰੈਕਟਰ ਲਿਆਇਆ ਸੀਗਾ, ਆਪਾਂ ਗੱਡੀ ਲੈ ਆਏ ਸੀਗੇ, ਹੁਣ ਟਰੈਕਟਰ ਆਪਾਂ ਲੈ ਕੇ ਚੱਲਦੇ ਹਾਂ।
ਬਸ ਇਹੋ ਜਿਹੀਆਂ ਬਰੀਕੀ ਚੀਜ਼ਾਂ ਉੱਥੋਂ ਫੜ ਲਿਆਵੇ। ਮਗਰਾਟਾਂ ਦਾ ਪਤਾ ਕਰਿਆ ਵੀ ਜਦੋਂ ਗੁੰਜਾਇਸ਼ ਹੋਈ ਮਗਰਾਟ ਫੜ ਲਿਆ, ਟਾਇਰ ਲਵਾ ਲਈ ਇਹਦੇ ਭੈਣ ਚੋਦ ਲਿਆ।
ਮਗਰਾਟਾਂ ਦਾ ਪਿਆ ਗੋਲੇ ਗੋਲੇ ਗੋਲੀ ਬਣਵਾ ਲਾਂਗੇ ਤਾਂ ਮਰਵਾਉਣਾ ਹੋਣਾ।
ਅੰਦਰੋਂ ਕਮੀ ਨਹੀਂ
ਰੇਜ ਨਾਲ ਚੀਜ਼ ਤਾਂ ਰੇਜ ਨਾਲ ਹੀ ਹੁੰਦੀ ਆ, ਸੀਪੇ ਬਣ ਜਾਣਗੇ ਕੋਲੇ।
ਜਾਂ ਤਾਂ ਫਿਰ ਰੰਗ ਮਰਵਾਉਣਾ ਪਊ ਤਿਆਰ ਕਰਾ ਕੇ ਯਾਰ।
ਨਾ ਨਾ, ਗੋਲੇ ਬਣ ਕੇ ਉਹ ਤਾਂ
ਬਾਕੀ ਦੇਖਾਂਗੇ ਮੱਲ ਕੇ
ਉਹ ਪੈਪਾਂ ਗਲੀ,
ਫਿਰੂਗਾ ਹੀ ਯਾਰ।
ਪਟਿਆਲੇ ਜਾਵਾਂਗੇ, ਉਹਨੂੰ ਐਂ ਪੁੱਛ,
ਆਹ ਪੈਪਾਂ ਗਲੀਆਂ ਪਈਆਂ ਨੇ ਯਾਰ, ਗੋਲੇ ਬਾਨੇ
ਹਾਂ।
ਪਟਿਆਲੇ ਜਾਵਾਂਗੇ।
ਨਿਕਾਲੇ ਇਹਦੇ। ਆਹ ਚੀਜ਼ ਗਲੀ ਪਈ ਆ, ਦੇਖੀ, ਆਹ ਪੈਪ ਗਲ ਗਈ, ਦੇਖ।
ਹੂੰ ਹੂੰ ਚੱਲ ਜੇ ਬਣ ਗਿਆ ਸੀਪੇ ਤਾਂ
ਮੈਂ ਸਮਝ ਗਿਆ ਜੀ।
ਉਨਾ ਹੀ ਖਰਚਾ ਲੈ
ਬਣਵਾ ਲਾਂਗੇ।
ਪਟਿਆਲੇ ਜਾਵਾਂਗੇ, ਆਪਾਂ ਉਹਨਾਂ ਨੂੰ ਸਿੱਧਾ,
ਹਾਂ
ਸੋਨਾਲੀਕਾ ਦੇ ਮਗਰਾਟ ਬਹੁਤ ਪਏ ਨੇ ਉਹਨਾਂ ਕੋਲੇ।
ਆਪਾਂ ਉਹਨਾਂ ਨੂੰ ਇਹੀ ਪੁੱਛ ਲਾਂਗੇ ਪਟਿਆਲੇ ਜਾ ਕੇ ਵੀ ਮਤਲਬ ਵੀ 2003 ਮਾਡਲ
ਹੂੰ ਹਾਂ ਰੇਜ ਨਾਲ ਮਿਲ ਜਾਣ ਤਾਂ ਬਾਹਲੀ ਚੰਗੀ ਗੱਲ ਆ, ਉਹਦੇ ਵਰਗੀ ਮੌਜ ਨਹੀਂ ਹੁੰਦੀ ਯਾਰ।
ਮਿਲ ਜਾਣਗੇ, ਸਾਰਾ ਸਾਰਾ ਕੁਝ ਮਿਲ ਜੂ।
ਚੱਲ ਫਿਰ।
ਚੱਲਾਂ। ਲਓ ਜੀ, ਆਪਾਂ ਪਹੁੰਚ ਗਏ ਪਿੰਡ। ਤੇ ਆਪਾਂ ਆ ਗਏ ਜੀ ਹੁਣ ਪਿੰਡ। ਤੇ ਫਿਰ ਹੁਣ ਦੇਖਦੇ ਹਾਂ ਬਾਬਾ ਜੀ ਕਰੂਗਾ ਅਰਦਾਸ। ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਉਹ ਆ ਰਹੀ ਹੈ ਆਪਣੀ ਗੱਡੀ। ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਦੇਖਦੇ ਹਾਂ ਬਾਬੇ ਤੋਂ ਕਰਾਉਣੇ ਆ ਅਰਦਾਸ। ਲਓ ਜੀ, ਆ ਗਏ ਆਪਾਂ ਗੁਰਦੁਆਰਾ ਟਾਹਲਾ ਸਾਹਿਬ ਤੇ ਬਾਬੇ ਤੋਂ ਕਰਾਉਣੇ ਆ ਅਰਦਾਸ।
ਵਾਜੇ ਪੰਜ ਸ਼ਬਦ ਕਰਤ ਪਾਂਜੇ ਕਰਤ ਪਾਂਜੇ ਪੰਜ ਵਾਜੇ ਕਲਾ ਕਰ ਸਾਰਿਆ।
ਬਾਬਾ ਕਹਿੰਦਾ ਮੈਂ ਕਰਦਾ। ਤੇ ਆਹ ਖੜਾ ਆਪਣਾ ਡਾਇਨਾਸੌਰ ਲੱਕੀ ਬਾਈ ਦੀ ਆਖਤ।
ਪੰਜ ਦੂਤ ਹੂੰ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੇ ਬਾਬਾ ਜੀ ਕਹਿੰਦੇ ਕਰਦੇ ਆ ਅਰਦਾਸ, ਕਰ ਲਓ ਦਰਸ਼ਨ ਮਿੱਤਰੋ।
ਤੇਰੇ ਕਰਮ ਪਾਇਆ ਹਮ ਤੁਧ ਜਿਨ ਕੋ ਸੇ ਨਾਮ ਹਰਿ ਲਾਗੇ।
ਅੱਜ ਤਾਂ ਤੁਹਾਨੂੰ ਰੱਜ ਰੱਜ ਕੇ ਦਰਸ਼ਨ ਕਰਾਤੇ ਆਪਣੇ।
ਕਹੇ ਨਾਨਕ ਸਹਿ ਸੁਖ ਹੁਆ, ਸਤ ਕਰੀ ਅਨਹਦ ਲਾਗੇ।
ਬਸ ਇਹਦੀ ਲੁੱਕ ਹੀ ਦੇਖਿਓ ਤੁਸੀਂ, ਚੇਂਜ ਕਰ ਦਾਂਗੇ ਜਮਾ, ਪੂਰਾ ਫੁੱਲ ਘੈਂਟ ਬਣਾ ਦੇਣਾ, ਫੁੱਲ ਮੋਡੀਫਾਈ ਕਰਾ ਦਾਂਗੇ।
ਆਨੰਦ ਸੁਨੋ ਬੜੇ ਭਾਗੀ ਹੋ, ਸਗਲ ਮਨੋਰਥ ਪੂਰੇ।
ਇਹ ਆ ਗਿਆ ਆਪਣੇ ਪਿੰਡ ਹੇੜੀਕੇ ਦਾ ਗੁਰਦੁਆਰਾ ਸਾਹਿਬ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸੁਰਤ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ।
ਲਓ ਜੀ, ਪਹੁੰਚ ਗਏ ਘਰੇ ਆਪਾਂ। ਲਿਆਂਦਾ ਝੋਟਾ। ਕਿਉਂ, ਠੀਕ ਆ? ਲਓ ਜੀ, ਇਹ ਆ ਗਿਆ ਆਪਣਾ ਘਰ। ਲਓ ਜੀ ਬਾਬਿਓ, ਆਪਾਂ ਚੋ ਦਈਏ ਤੇਲ ਟਰੈਕਟਰ ਦਾ। ਲਓ ਜੀ, ਇਹ ਸ਼ਗਨ ਹੀ ਹੁੰਦਾ ਹੈਗਾ ਮਹਾਰਾਜ ਦਾ, ਹਨਾ? ਪਰਮਾਤਮਾ ਦੀ ਬਰਕਤ ਨਾਲ ਬਰਕਤ ਹੀ ਕਰੇ ਟਰੈਕਟਰ ਆਪਾਂ ਨੂੰ। ਲਓ ਜੀ, ਇੱਕ ਜੌਂਡੀਅਰ ਆ ਖੜਾ ਆਪਣਾ, ਇੱਕ ਉਹ ਖੜਾ। ਤੇ ਚੱਲਦੇ ਹਾਂ ਆਪਾਂ। ਆਉਣ ਦੇ। ਲਓ ਜੀ, ਮਹਾਰਾਜ ਬਰਕਤ ਕਰੇ। ਆਉਣ ਦੇ। ਲਓ ਜੀ, ਤੇਲ ਆਪਣੇ ਚੋਤਾ ਤੇ ਬਾਹਰ ਤਾਂ ਅੰਦਰ ਝੋਟਾ। ਡਾਇਨਾਸੌਰ ਮਿੱਤਰੋ ਆ ਗਿਆ। ਲਓ ਜੀ, ਪਰਮਾਤਮਾ ਮਿਹਰ ਕਰੇ ਬਸ, ਚੰਗੇ ਹੀ ਹੋਵੇ ਜੀ। ਲਓ ਜੀ, ਆਹ ਲਾਤਾ। ਲਓ ਜੀ, ਘੈਂਟ ਆ ਗੱਲਬਾਤ। ਚਲੋ, ਪਹੁੰਚ ਗਏ ਘਰੇ ਆਪਾਂ। ਬਸ ਹੁਣ ਇਹ ਨਾ ਜਗ੍ਹਾ ਬਣਾਉਣੀ ਆ ਆਪਣੇ ਖੜਨ ਲਈ। ਆਹ ਲਾ ਰਿਹਾ ਸੈੱਟ ਕਰਕੇ। ਆ ਇੱਥੇ ਲਾ ਦੇ। ਖੜ੍ਹੀਂ, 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 ਇੱਕ ਮਿੰਟ। ਆਉਣ ਦੇ, ਚੱਲ। ਕੀ ਕਰੀ ਜਾਂਦਾ ਇਹ ਯਾਰ? ਮੈਂ ਕਹਿਣਾ ਇੱਧਰ ਲਾ ਦਿੰਦਾ, ਇੱਥੇ ਲਾ ਦਿੰਦਾ, ਕਵਰ ਪਾ ਦਿੰਦਾ ਮੈਂ। ਲਓ ਜੀ ਮਿੱਤਰੋ, ਹੁਣ ਘਰ ਘਰ ਲੱਗਣ ਲੱਗਿਆ ਜੀ। ਟਰੈਕਟਰ ਬਿਨਾਂ ਜੱਟ ਜ਼ਿਮੀਂਦਾਰ ਦਾ ਕਾਹਦਾ ਘਰ ਹੁੰਦਾ ਜੀ। ਲਓ ਜੀ ਮਿੱਤਰੋ, ਪਹੁੰਚ ਗਿਆ ਡਾਇਨਾਸੌਰ ਆਪਦੇ ਘਰੇ। ਬਣ ਗਈ ਗੱਲਬਾਤ ਘੈਂਟ। ਤੇਲ ਤੂਲ ਆਪਣੇ ਚੋਤਾ। ਤੇ ਹਾਂ ਵੀ ਮਿੱਤਰਾ, ਸ਼ਗਨ ਸ਼ੁਗਨ ਤਾਂ ਦੇ ਦੇ ਤੇਲ ਚੋਏ ਦਾ। ਆਹ ਲਓ ਜੀ, ਆਪਣਾ ਡਾਇਨਾਸੌਰ ਸ਼ਗਨ ਨਹੀਂ ਦਿੰਦਾ ਹੈਗਾ।
ਮੈਂ ਸ਼ਗਨ ਮੈਂ ਦੇਣਾ।
ਤੇਲ ਤਾਂ ਮੈਂ ਚੋਇਆ ਬਾਈ ਦੇ। ਚੱਲ ਕੋਈ ਨਾ ਬਾਈ, ਆਹੀ ਸ਼ਗਨ ਮੰਨ ਲੈਣੇ ਆਪਾਂ ਤਾਂ ਨਾ। ਡਾਇਨਾਸੌਰ ਪਹੁੰਚ ਗਿਆ ਆਪਣਾ ਘਰੇ। ਲਓ ਜੀ ਮਿੱਤਰੋ, ਗੱਡੀ ਵੀ ਆਪਾਂ ਹੁਣ ਲਾ ਦੀ ਅੰਦਰ, ਹਨਾ। ਤੇ ਚੱਲ ਮਹਾਰਾਜ ਬਰਕਤ ਕਰੇ ਯਾਰ, ਹਨਾ, ਵੱਡੀ ਗੱਲ ਆ ਜਿਹੜੀ।
ਬਹੁਤ ਬਾਈ ਰੀਝ ਸੀ ਆਪਣੀ ਡਾਇਨਾਸੌਰ ਲੈਣ ਦੀ, ਤੇ ਅੱਜ ਉਹ ਮਹਾਰਾਜ ਦੀ ਕਿਰਪਾ ਨਾਲ ਪੂਰੀ ਹੋ ਗਈ। ਤੇ ਲਓ ਜੀ, ਆਪਾਂ ਆਏ ਸੀਗੇ ਦੀਪਕ ਢਾਬੇ ਤੇ, ਤੇ ਸਾਰਾ ਦੀਪਕ ਢਾਬਾ। ਚੀਜ਼ਾਂ ਬੜੀਆਂ ਘੈਂਟ ਨੇ। ਆਪਾਂ ਨੇ ਲੈਤੀਆਂ ਦੋ ਬੋਤਲਾਂ ਲੱਸੀ ਦੀਆਂ। ਬਹੁਤ ਘੈਂਟ ਨੇ। ਕੋਈ ਮਿੱਤਰੋ, ਪਾਰਟੀ ਸ਼ਾਰਟੀ ਤਾਂ ਕਰ ਲਈ, ਟਰੈਕਟਰ ਲਿਆਉਣ ਦੀ ਖੁਸ਼ੀ 'ਚ ਦੀਪਕ ਢਾਬੇ ਤੇ ਬੈਠੇ ਸੀਗੇ। ਮੀਟ ਸ਼ੀਟ ਜਿਹਾ ਖਾਧਾ ਆਪਣੇ ਨਾਲ ਦਿਆਂ ਨੇ, ਮੇਰੇ ਭਾਈ ਹੋਰੇ ਨੇ, ਤੇ ਆਪਾਂ ਤਾਂ ਖਾਂਦੇ ਨਹੀਂ ਹੈਗੇ ਨਾ, ਇਹਨਾਂ ਨੇ ਛਕ ਲਿਆ। ਆਪਾਂ ਨੇ ਲੈ ਲਈਆਂ ਬੋਤਲਾਂ ਦੋ ਲੱਸੀ ਦੀਆਂ ਤੇ ਹੁਣ ਚੱਲਦੇ ਹਾਂ।